ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ Grewal Punjabi Treval ਵਲੌਗਸ ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਜੀ, ਤੰਦਰੁਸਤ ਤਰੱਕੀਆਂ ਬਖਸ਼ੇ। ਤੇ ਆਪਣੇ ਲਵੇ ਸੀਗਾ ਜੀ ਜਿਹੜਾ ਆਪਣਾ ਸਕੂਟਰ ਜੀ ਤੋਂ ਆਪਣਾ ਐਕਸੀਡੈਂਟ ਹੋਇਆ ਸੀਗਾ ਤੇ ਆਪਣੇ ਮਾਸੜ ਦਾ ਸਕੂਟਰ ਸੀਗਾ, ਤੇ ਅੱਜ ਆਪਾਂ ਸਕੂਟਰ ਚੱਲਾਂਗੇ ਕਰਨ ਵਾਪਸ। ਤੇ ਕਿਉਂਕਿ ਹੁਣ ਮਨ ਜਾਕਿਆ ਪਿਆ ਗਿਆ ਵੀ ਇਹ ਤਾਂ ਐਕਸੀਡੈਂਟ ਹੋਇਆ, ਚਲਾਉਣ ਨੂੰ ਜੀ ਕਰਦਾ ਨਹੀਂ ਹੈਗਾ। ਤੇ ਟਾਇਰ ਆਪਣੇ ਬਿਲਕੁਲ ਨਵੇਂ ਲਵਾਤੇ ਸੀਗੇ ਇਹਦੇ। ਲਓ ਜੀ ਮਿੱਤਰੋ, ਟਾਇਰ ਦੇਖ ਲਓ, ਬਿਲਕੁਲ ਫੁੱਲ ਬਟਾ ਫੁੱਲ ਗੁੱਡੀ ਖੜੀ ਆ, ਜਮਾਂ ਨਵੇਂ ਲਵਾਤੇ ਸੀਗੇ। ਤੇ ਆਹ ਆਪਾਂ ਨੇ ਆਪਦਾ ਸ਼ੇਅਰ ਲਿਖਾਇਆ ਸੀਗਾ ਜੀ, ਨਾ ਮਿਲਿਆ ਏ ਨਾ ਮਿਲਣਾ ਏ ਮੈਨੂੰ ਕੋਈ ਮੇਰੀ ਮਾਂ ਜਿਹਾ। ਤੇ ਆਪਾਂ ਨੇ ਆਪਦਾ ਗੋਤ ਲਿਖਾਤਾ ਜੀ ਗਰੇਵਾਲ। ਤੇ ਹੁਣ ਇਹਦੇ ਆਪਣੇ ਆਹ ਚੀਜ਼ਾਂ ਲਾ ਕੇ ਧਰੀਆਂ ਹੋਈਆਂ ਸੀ ਸ਼ਿਕੰਜੇ ਜੇ, ਤੇ ਆਹ ਪਾਨੇ ਚਾਬੀਆਂ ਪਏ ਖਣਿਆਰ ਜਮਾ। ਚੱਲ ਇੱਕ ਵਾਰੀ ਕੱਸ ਦੀ ਜਿਵੇਂ ਲਿਆਂਦਾ ਸੀ। ਤੇ ਲਓ ਜੀ ਮਿੱਤਰੋ, ਤੇ ਟਾਇਰਾਂ 'ਤੇ ਲਾਤਾ ਸੀ ਆਪਾਂ ਤਿੰਨ ਚਾਰ। ਲਓ ਜੀ, ਟਾਇਰ ਦੇ ਚੈੱਕ ਕਰ ਲਓ, ਜਮਾ ਨਵੇਂ ਪਵਾਏ ਸੀਗੇ, ਪਰ ਹੁਣ ਆਪਾਂ ਨੂੰ ਇਹ ਮੋੜਨਾ ਪੈ ਰਿਹਾ। ਤੇ ਚਲੋ ਕੋਈ ਗੱਲ ਨਹੀਂ, ਆਹ ਆਪਣਾ ਕੰਮ ਕੁੰਮ ਜਾਓ ਕਹਿੰਦੇ ਕਰਾ ਲਾਂਗੇ ਅਸੀਂ। ਤੇ ਮੈਂ ਚੱਲ ਆਪਾਂ ਉਹ ਜਿਹੇ ਟਾਇਰ ਲਵਾਤੇ ਇਹਦੇ। ਤੇ ਟੈਂਕੀ ਦੇਖੀਏ ਮਿੱਤਰੋ, ਹੋ ਗਿਆ ਸਾਲ ਵਾਂਗੂ ਖੜ੍ਹੇ ਨੂੰ। ਤੇ ਤੇਲ ਤੂਲ ਦਾ ਪਤਾ ਨਹੀਂ, ਤੇਲ ਦਾ ਟੈਂਕੀ ਖਾਲੀ ਹੈ ਮਿੱਤਰੋ, ਚੈੱਕ ਕਰ ਲਓ। ਤੇ ਤੇਲ ਫਿਰ ਉਸ ਤੋਂ ਬਾਅਦ ਕਿੱਥੋਂ ਪੈਣਾ ਗਾ ਜਦੋਂ ਚਲਾਈ ਨਹੀਂ ਹੈਗਾ। ਤੇ ਲਓ ਜੀ, ਆਪਾਂ ਦੇਖਦੇ ਜੇ ਆਹ ਬਾਬੇ ਦੀ ਫੋਟੋ ਲੈ ਗਈਆਂ ਤੇ ਬਾਬੇ ਦੀ ਫੋਟੋ ਆਪਾਂ ਲਾ ਦਾਂਗੇ, ਕਿਉਂਕਿ ਆਪਾਂ ਨਹੀਂ ਚਾਹੁੰਦੇ ਵੀ ਬੇਅਦਬੀ ਹੋਵੇ ਨਾ, ਗਾਹਾਂ ਅੱਗੇ ਜਾ ਕੇ ਕਿਹੋ ਜਿਹਾ ਉਸ 'ਚ ਰੱਖਣਾ ਨਾ। ਤੇ ਤਾਂ ਕਰਕੇ ਲਓ ਜੀ ਮਿੱਤਰੋ, ਆਪਾਂ ਆਪਣੇ ਸਕੂਟਰ ਦੀ ਬਾਬੇ ਦੀ ਫੋਟੋ ਲਾ ਦਾਂਗੇ ਹੁਣ। ਤੇ ਲਾ ਕੇ ਫਿਰ ਇਹਨੂੰ ਆਹ ਕੱਸ ਕਸਾ ਕੇ ਚਾਮੇ ਪਾਨੇ ਚਾਬੇ ਨਾਲ ਬਸ ਧਰ ਜੇ ਦਿੱਤਾ ਮੈਂ, ਬਸ ਹੁਣ ਇਹਨੂੰ ਕੱਸ ਕੇ ਫਿਰ ਇਹਨੂੰ ਛੱਡ ਕੇ ਆਉਣਾ ਗਾ। ਤੇ ਲਓ ਜੀ ਮਿੱਤਰੋ, ਠੀਕ ਆ, ਬਣੇ ਰਹੋ ਬਲੌਗ ਦੇ ਨਾਲ ਤੇ ਅੱਗੇ ਦੇਖਦੇ ਹਾਂ ਕੀ ਹੁੰਦਾ ਗਾ, ਜੋ ਵੀ ਹੋਊਗਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਓ ਜੀ ਮਿੱਤਰੋ, ਗੱਡੀ ਦਿੱਤੀ ਧੋ ਆਪਣੇ, ਤੇ ਗੱਡੀ ਦਾ ਕੰਮ ਇੱਕ ਉਲਟੀ ਹੋ ਗਿਆ। ਤੇ ਆਹ ਚੇਪੀਆਂ ਜਿਹੀਆਂ ਲਾ ਕੇ ਦੇਖੀਆਂ ਸੀ ਸ਼ੀਸ਼ੇ 'ਤੇ, ਤੇ ਮੈਂ ਕਿਹਾ ਜੇ ਸ਼ੀਸ਼ਾ ਉਤਰ ਜੇ ਇਹਦਾ ਤੇ ਕੰਮ ਖਰਾਬ ਆ ਹੋ ਗਿਆ ਮਿੱਤਰੋ। ਗੱਡੀ ਦੀ ਚਾਬੀ ਰਹਿ ਗਈ ਵਿੱਚ ਤੇ ਗੱਡੀ ਹੋ ਗਈ ਲੌਕ, ਤੇ ਲੌਕ ਖੁੱਲ੍ਹ ਨਹੀਂ ਰਿਹਾ। ਤੇ ਹੁਣ ਦੇਖਦੇ ਹਾਂ ਇਹਦਾ ਕੀ ਪੈਂਤਰਾ ਅਪਣਾਵਾਂਗੇ ਹੈ ਨਾ। ਤੇ ਭਰਾ ਨੂੰ ਆ ਜਾਂਦੇ, ਦੇਖਦੇ ਹਾਂ ਵੀ ਮਿਸਤਰੀ ਸੱਦ ਕੇ ਲਿਆਉਣਾ ਪਊਗਾ, ਆਜੂ ਕੰਮ ਲੋਟ ਆਈ। ਤੇ ਮੈਂ ਤਾਂ ਕਾਫੀ ਘੁਲ ਕੇ ਦੇਖ ਲਿਆ, ਮੈਥੋਂ ਤਾਂ ਖੁੱਲ੍ਹਿਆ ਨਹੀਂ ਹੈਗਾ। ਤੇ ਦੇਖਦੇ ਹਾਂ ਬਾਕੀ, ਨਾ ਇੱਧਰਲੀ ਟਾਕੀ ਖੁੱਲ੍ਹੀ ਆ, ਸਾਰੇ ਸ਼ੀਸ਼ੇ ਵੀ ਬੰਦ ਪਏ ਨੇਗੇ। ਅੱਜ ਉਹਨੇ ਗਲਤੀ ਕਰਤੀ ਭਰਾ ਨੇ ਮੇਰੇ ਨੇ, ਤੇ ਜਿਹੜਾ ਗੱਡੀ ਦੇ ਵਿੱਚ ਚਾਬੀ ਛੱਡਤੀ। ਨਾਲੇ ਉਹਨੂੰ ਮੈਂ ਦੱਸਿਆ ਹੋਇਆ ਵੀ ਗੱਡੀ ਦੇ ਵਿੱਚ ਚਾਬੀ ਕਦੇ ਵੀ ਨਾ ਛੱਡੀ, ਅਤੇ ਐਟੋਮੈਟਿਕ ਇਹ ਗੱਡੀ ਆਪਦੇ ਆਪ ਲੋਕ ਹੋ ਜਾਂਦੀ ਆ। ਅਤੇ ਜੇ ਤਾਂ ਸਟੀਅਰਿੰਗ 'ਚ ਚਾਬੀ ਪਾਈ ਹੋਵੇ ਫਿਰ ਤਾਂ ਨਹੀਂ ਹੁੰਦੀ, ਜੇ ਊਈਂ ਬਾਹਰ ਕੱਢੀ ਹੋਵੇ ਚਾਬੀ ਫਿਰ ਇਹ ਲੋਕ ਹੋ ਜਾਂਦੀ ਐਟੋਮੈਟਿਕ। ਅਤੇ ਆਹ ਕੰਮ ਜਿਹਾ ਜੀ ਖਰਾਬ ਹੋ ਗਿਆ ਅੱਜ ਆਪਣਾ। ਅਤੇ ਲਓ ਜੀ, ਟਰੈਕਟਰ ਵੀ ਅੱਜ ਇਹਦੇ ਕਰਕੇ ਤਾਂ ਹੀ ਧੁੱਪੇ ਮੱਚ ਰਿਹਾ ਆ, ਬਾਹਰ ਹੀ ਖੜ੍ਹਾ ਵਿਚਾਰਾ, ਤੜਕੇ ਦਾ ਬਾਹਰ ਹੀ ਖੜ੍ਹਾ ਗਾ। ਹੋਰ ਹੁਣ ਹਜੇ ਜੁਗਾੜਮੈਂਟ ਇਹਦਾ ਬਣਾਉਣਾ ਹੈਗਾ ਆਪਾਂ ਨੇ ਖੜ੍ਹਨ ਵਾਲਾ, ਅਤੇ ਵਿਚਾਰਾ ਧੁੱਪੇ ਮੱਚ ਰਿਹਾ। ਮੈਂ ਚੱਲ ਕੋਈ ਨਾ, ਮੈਂ ਕਿਹਾ ਅੱਜ ਦਾ ਦਿਨ ਹੈਗੇ ਤੇ ਬਸ ਬੱਦਲਵਾਈ ਜਿਹੀ ਹੋ ਜਾਂਦੀ ਆ, ਸਵੇਰ ਦੀ ਬੱਦਲਵਾਈ ਜਿਹੀ ਹੋਈ ਜਾਂਦੀ ਹੈਗੀ, ਅਤੇ ਤਾਂ ਕਰਕੇ ਮੈਂ ਕਿਹਾ ਕੋਈ ਚੱਕਰ ਨਹੀਂ ਗਾ। ਅਤੇ ਧੁੱਪੇ ਮੱਚ ਰਿਹਾ ਮਿੱਤਰੋ ਅੱਜ ਅਤੇ ਚਲੋ ਕੋਈ ਗੱਲ ਨਹੀਂ, ਫਿਰ ਹੁਣ ਉਹਨੂੰ ਆਉਣ ਦੇ, ਉਹਦੇ ਆਏ ਤੋਂ ਫੇਰ ਹੀ ਕਰਾਂਗੇ ਜੁਗਾੜਮੈਂਟ। ਮਿਸਤਰੀ ਬੁਲਾਉਣਾ ਪਿਆ ਤਾਂ ਮਿਸਤਰੀ ਬੁਲਾ ਕੇ ਲੈ ਕੇ ਆਵਾਂਗੇ, ਜੇ ਕੋਈ ਜੁਗਾੜਮੈਂਟ ਹੋਰ ਬਣਦਾ ਹੋਇਆ ਤਾਂ ਹੋਰ ਕਰਾਂਗੇ ਮਿੱਤਰੋ। ਅਤੇ ਗੱਡੀ ਆਪਣੀ ਹੋ ਗਈ ਹੁਣ ਲੌਕ, ਚਾਬੀ ਰਹਿ ਗਈ ਵਿੱਚ। ਅੱਜ ਇਹੀ ਕੰਮ ਆਪਾਂ ਤੜਕੇ ਦਾ ਉਲਝਿਆ ਪਿਆ ਗਾ। ਧੋ ਆਪਾਂ ਨੇ ਦਿੱਤੀ ਸੀ, ਮੈਂ ਤਾਂ ਧੋ ਕੇ ਜਾਣਾ ਸੀਗਾ, ਕੰਮ ਜ਼ਰੂਰੀ ਅੱਜ ਸ਼ੇਰਪੁਰ, ਅਤੇ ਬੈਂਕ 'ਚ ਮੰਮੀ ਦਾ ਖਾਤਾ ਖੁਲ੍ਹਾ ਕੇ ਆਉਣਾ ਸੀਗਾ। ਅਤੇ ਮਾਤਾ ਦਾ ਸ਼ੇਰਪੁਰ ਗਏ ਸੀਗੇ ਖਾਤਾ ਖੁਲ੍ਹਵਾਉਣ, ਅਤੇ ਖਾਤੇ ਦਾ ਕੰਮ ਆ ਥੋੜ੍ਹਾ ਜਿਹਾ ਉਲਝ ਗਿਆ, ਅਤੇ ਹੁਣ ਕੱਲ੍ਹ ਨੂੰ ਖੁਲ੍ਹਵਾ ਕੇ ਆਵਾਂਗੇ। ਅਤੇ ਗੱਡੀ 'ਤੇ ਜਾਣਾ ਸੀ, ਗੱਡੀ 'ਤੇ ਲੋਕ ਲੱਗੇ ਪਏ ਨੇ, ਤਾਂ ਕਰਕੇ ਗੱਡੀ 'ਤੇ ਫਿਰ ਜਾ ਨਹੀਂ ਗਿਆ ਮਿੱਤਰੋ। ਅਤੇ ਫਿਰ ਆਪਾਂ ਲੈ ਗਏ ਆਪਣੇ ਗੁਆਂਢੀਆਂ ਦਾ ਚਾਚੇ ਦਾ ਮੋਟਰਸਾਈਕਲ, ਅਤੇ ਦੁਪਹਿਰੇ ਦੁਪਹਿਰੇ ਕਰਕੇ ਆਇਆ ਖੱਜਲ ਖੁਆਰੀ ਪੂਰੀ ਫੁੱਲ। ਅਤੇ ਬੈਂਕ ਵਾਲੇ ਨਾਲ ਮੇਰੀ ਹੋ ਜਾਣੀ ਸੀ ਲੜਾਈ, ਅਤੇ ਬੈਂਕ ਵਾਲਾ ਥੋੜ੍ਹਾ ਜਿਹਾ ਉਲਟ ਬੋਲਿਆ ਸੀਗਾ। ਮੈਂ ਆਪਾਂ ਨੇ ਉਹਨੂੰ ਪੁੱਛਿਆ ਵੀ ਅਤੇ ਵੀ ਆਪਾਂ ਨੇ ਆਹ ਚੀਜ਼ ਖਾਤਾ ਖੁਲ੍ਹਵਾਉਣ ਬਾਰੇ ਪਤਾ ਕਰਨਾ ਹੈਗਾ ਨਾ, ਅਤੇ ਕਹਿੰਦਾ ਵੀ ਕਹਿੰਦਾ ਤੂੰ ਸਾਨੂੰ ਨਹੀਂ ਕਹਿੰਦਾ ਪਤਾ ਹੈਗਾ ਵੀ ਫਲਾ ਇੰਨੀ ਨੌਲੇਜ ਅਸੀਂ ਨਹੀਂ ਦੇ ਸਕਦੇ ਹੈਗੇ, ਵੀ ਤੁਸੀਂ ਚਾਹੇ ਸਰਕਾਰੀ ਮੁਲਾਜ਼ਮ ਹੋ ਚਾਹੇ ਪ੍ਰਾਈਵੇਟ ਮੁਲਾਜ਼ਮ ਹੋ, ਵੀ ਜਿਹੜਾ ਤੁਹਾਡਾ ਕੰਮ ਹੈਗਾ ਨਾ, ਵੀ ਤੁਸੀਂ ਜਨਤਾ ਨੂੰ ਖੱਜਲ ਖੁਆਰ ਨਾ ਨਾ ਕਰੋ। ਵੀ ਉੱਥੋਂ ਜਿਹੜੀ ਗੱਲ ਪੁੱਛੀ ਆਪਾਂ। ਇੱਕ ਆਪਣਾ ਕਰਾ ਕੇ ਆਏ ਗੇ ਲਾਇਸੈਂਸ ਦਾ ਕੰਮ, ਅਤੇ ਲਰਨਿੰਗ ਲਾਇਸੈਂਸ ਬਣ ਗਿਆ ਸੀਗਾ, ਮਹੀਨਾ ਹੋ ਗਿਆ ਬਣੇ ਨੂੰ ਲਰਨਿੰਗ ਲਾਇਸੈਂਸ, ਅਤੇ ਅੱਜ ਦੂਜੇ ਲਾਇਸੈਂਸ ਦੀ ਡੇਟ ਪਵਾ ਕੇ ਆਏ ਗੇ, ਜਿਹੜਾ ਲਰਨਿੰਗ ਤੋਂ ਬਾਅਦ ਹੁੰਦਾ ਹੈ ਚਿੱਪ ਵਾਲਾ। ਅਤੇ ਲਓ ਜੀ, ਉਹਦੀ ਆਪਾਂ ਨੂੰ ਡੇਟ ਮਿਲ ਗਈ, ਅਤੇ ਪੱਚੀ ਪਤਾ ਨਹੀਂ ਪੱਚੀ ਪੱਚੀ ਛੱਬੀ ਕੁ ਤਰੀਕ ਦੀ ਆਪਣਾ ਟਰਾਇਲ ਹੈਗਾ, ਅਤੇ ਪੱਚੀ ਛੱਬੀ ਤਰੀਕ ਨੂੰ ਉਹਦਾ ਟਰਾਇਲ ਦੇ ਦੇ ਆਵਾਂਗੇ ਅਤੇ ਉਹ ਵੀ ਬਣ ਜੂਗਾ। ਅਤੇ ਚੱਲ ਇੰਨਾ ਵਧੀਆ ਵੀ ਹੁਣ ਲਾਇਸੈਂਸ ਤੋਂ ਬਿਨਾਂ ਤਾਂ ਕਿਸੇ ਪਾਸੇ ਆਇਆ ਜਾਇਆ ਵੀ ਨਹੀਂ ਜਾਂਦਾ, ਆਪਾਂ ਤਾਂ ਅੰਦਰ ਬਾਹਰ ਆਉਣਾ ਜਾਣਾ ਲੱਗਿਆ ਰਹਿੰਦਾ ਹੈਗਾ, ਤਾਂ ਕਰਕੇ ਲਾਇਸੈਂਸ ਆਪਣੇ ਲਈ ਜ਼ਰੂਰੀ ਸੀਗਾ ਜੀ। ਅਤੇ ਚਾਹੇ ਆਪਾਂ ਕੋਈ ਕੰਮ ਕਾਰ ਵੀ ਕਰ ਲਈਏ। ਲਓ ਜੀ ਮਿੱਤਰੋ, ਮਾਤਾ ਨੇ ਧਰਤੀ ਕੜ੍ਹੀ ਅਤੇ ਬਸ ਬਣਨ ਵਾਲੀ ਆ, ਅਤੇ ਇੱਧਰ ਆਪਣੇ ਧਰਤੇ ਸੀਗੇ ਚੌਲ। ਲਓ ਜੀ ਮਿੱਤਰੋ, ਚੌਲ ਬਣ ਗਏ ਘੈਂਟ, ਵਿੱਚ ਆਪਣੇ ਸਮਾਨ ਇਹਦੇ ਕਾਫੀ ਪਾਤਾ ਤੇ ਹੁਣ ਛਕਦੇ ਹਾਂ ਆਪਾਂ। ਤੇ ਚਾਹ ਬਣਾਤੀ ਜੀ ਮਾਤਾ ਨੇ, ਚਾਹ ਨਾਲ ਛਕ ਕੇ ਚਾਵਲ ਤੇ ਫਿਰ ਕਰਦੇ ਹਾਂ ਆਰਾਮ ਮਿੱਤਰੋ। ਟਾਈਮ ਹੋ ਗਿਆ ਦੋ ਦੋ ਦਾ ਤੇ ਸਿਖਰ ਦੁਪਹਿਰਾ ਹੈਗਾ, ਹੁਣ ਆਪਣੇ ਕਿਤੇ ਨਹੀਂ ਜਾਣਾ ਤੇ ਆਥਣ ਤੱਕ ਘਰ ਹੀ ਆਂਗੇ। ਤੇ ਦੇਖ ਲਓ, ਦੁਪਹਿਰੇ ਪੂਰੀ ਫੁੱਲ ਧੁੱਪ ਪੈ ਰਹੀ ਹੈਗੀ। ਲਓ ਜੀ ਮਿੱਤਰੋ, ਹੁਣ ਲੱਗਿਆ ਪਿਆ ਛਕਣ। ਚੌਲ ਆਪਣੇ ਟੇਸਟ ਕਰ ਲਏ, ਪੂਰੇ ਘੈਂਟ ਬਣੇ ਨੇ, ਐਨ ਟੇਸਟੀ ਪੂਰਾ ਫੁੱਲ। ਲਓ ਜੀ, ਮੇਰੇ ਪਿੰਡ ਕੱਸੀ ਦਾ ਕੰਮ ਚੱਲ ਰਿਹਾ, ਕੱਸੀ ਬਣ ਰਹੀ ਆ ਪਾਣੀ ਵਾਲੀ, ਸੂਏ ਤੇ ਸੂਏ 'ਚ ਨਿਕਲ ਕੇ ਆਉਂਦੇ ਜਿਹੜੀ, ਤੇ ਕੰਮ ਚੱਲੀ ਜਾ ਰਿਹਾ ਜੀ। ਕਰੇਨਾਂ ਲੱਗੀਆਂ ਹੋਈਆਂ ਨੇਗੀਆਂ ਤੇ ਮਟੀਰੀਅਲ ਲਿਆਈ ਜਾ ਰਹੇ ਨੇਗੇ। ਇਹ ਚੱਲਦੇ ਨੇ ਜੀ ਹੁੰਡਾਈ ਦੀ। ਮੁੰਡੇ ਨੇ ਇਹਨੇ ਸੇਵਾ ਕੀਤੀ ਆ ਤੇ ਆਹ ਦਸਤਾਰ ਸਿਖਲਾਈ ਕੈਂਪ ਦਾ ਪੋਸਟਰ ਲਾਤਾ ਆਪਣੇ, ਮਾਸਤੂਆਣਾ ਸਾਹਿਬ ਦਸਤਾਰ ਕਲੱਬ ਦਸਤਾਰ ਅਤੇ ਦਮਾਲਾ ਸਿਖਲਾਈ ਕੈਂਪ ਮਿਤੀ ਪੱਚੀ ਮਈ ਤੋਂ ਇਕੱਤੀ ਮਈ ਤੱਕ, ਗੁਰਦੁਆਰਾ ਸ੍ਰੀ ਟਾਹਲਾ ਸਾਹਿਬ ਪਿੰਡ ਹੇੜੀਕੇ ਵਿਖੇ, ਸਮਾਂ ਚਾਰ ਤੋਂ ਛੇ ਵਜੇ ਤੱਕ ਲਗਾਇਆ ਜਾ ਰਿਹਾ ਹੈ।
ਹਾਂ ਉਹਦੇ ਵਿੱਚ ਕੀ ਆਪਾਂ ਨੂੰ ਕੋਈ ਜ਼ਰੂਰੀ ਗੱਲਾਂ ਆਉਂਦੀਆਂ ਨੇਗੀਆਂ। ਇੱਕ ਤਾਂ ਪਹਿਲਾਂ ਆਪਾਂ ਪੂਰੀ ਕਰਕੇ ਰੱਖ ਸਕਾਂਗੇ, ਪੱਗ ਦੀ ਬੇਸ ਬਣਾ ਕੇ ਰੱਖ ਸਕਾਂਗੇ, ਜੋ ਦਸਤਾਰ ਮੁਕਾਬਲਾ ਕਰਵਾਉਣਾ ਆਪਾਂ ਨੇ। ਜਿਹੜੇ ਜਿਹੜੇ ਗੱਲਾਂ ਦੇ ਨਾਲ ਬੱਚਾ ਡਿਸਕੁਆਲੀਫਾਈ ਹੋ ਜਾਂਦਾ ਹੁੰਦਾ, ਉਹ ਕੀ ਹੁੰਦੀਆਂ ਨੇ?
ਮਿਤੀ ਇੱਕੀ ਜੂਨ ਦੋ ਹਜ਼ਾਰ ਪੱਚੀ ਨੂੰ ਸੁੰਦਰ ਦਸਤਾਰ ਅਤੇ ਅੱਠ ਸਾਲ ਤੋਂ ਪੰਦਰਾਂ ਸਾਲ ਤੱਕ ਦੇ ਬੱਚਿਆਂ ਦੇ ਲੰਮੇ ਕੇਸਾਂ ਦੇ ਮੁਕਾਬਲੇ ਕਰਵਾਏ ਜਾਣਗੇ, ਜਿਸ ਦਾ ਸਮਾਂ ਅੱਠ ਤੋਂ ਦਸ ਵਜੇ ਤੱਕ ਦਾ ਹੋਵੇਗਾ ਅਤੇ ਨਾਲ ਦੀ ਨਾਲ ਜਵਾਕਾਂ ਨੂੰ ਇਨਾਮ ਵੀ ਦਿੱਤੇ ਜਾਣਗੇ ਜੀ।
ਕਿ ਜਦੋਂ ਸਿਰ ਕਵਰ ਕਰਨਾ ਸਿਰ ਕਵਰ ਲੰਬਾ ਹੋਵੇ, ਦਸਤਾਰ ਕਵਰ ਦੇ ਵਿੱਚ ਪੱਗ ਦਾ ਨਟ ਤਾਂ ਪੂਰਾ ਆਇਆ ਹੋਵੇ ਜਾਂ ਛੋਟਾ ਹੋਵੇ ਜਾਂ ਵੱਡਾ ਹੋਵੇ, ਪੱਗ ਦੀ ਸਫਾਈ ਹੋਵੇ ਪੂਰੀ ਤੇ ਪੱਗ ਦੀ ਸ਼ੇਪ ਬਣੀ ਹੋਵੇ ਵਧੀਆ ਤਰੀਕੇ ਨਾਲ, ਸਿਰ ਪੂਰਾ ਕਵਰ ਹੋਵੇ ਤੇ ਟਾਈਮ ਦੇ ਉੱਪਰ ਹੀ ਤੁਸੀਂ ਪੱਗ ਬੰਨੋ।
ਅਤੇ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਆ ਜੀ ਅਤੇ ਹੁੰਮ ਹੁਮਾ ਕੇ ਜ਼ਰੂਰ ਪਹੁੰਚਣਾ ਗੁਰਦੁਆਰਾ ਟਾਹਲਾ ਸਾਹਿਬ ਵਿਖੇ। ਅਤੇ।
ਜੇ ਪੰਦਰਾਂ ਮਿੰਟ ਤੋਂ ਸੋਲਾਂ ਮਿੰਟ ਆਉਂਦੇ ਨੇ ਤੁਹਾਡੇ ਜਾਂ ਕੁਝ ਸਕਿੰਟ ਤੁਹਾਡੇ ਉੱਪਰ ਲੰਘਦੇ ਨੇ ਜੀ, ਉਹ ਬੱਚਾ ਡਿਸਕੁਆਲੀਫਾਈ ਹੋ ਜਾਂਦਾ ਹੁੰਦਾ। ਜੇ ਇਹ ਮੁਕਾਬਲਾ ਲੜਦੇ ਕਿਸੇ ਪਾਸੇ, ਇਹਨਾਂ ਗੱਲਾਂ ਦਾ ਧਿਆਨ ਦੇਣਾ ਜ਼ਰੂਰੀ ਹੁੰਦਾ। ਜਦੋਂ ਇੱਕ ਜੈਕਾਰਾ ਕਰਦੇ ਹਾਂ, ਜੈਕਾਰੇ ਦੇ ਨਾਲ ਹੀ ਆਪਾਂ ਨੇ ਪੱਗ ਬੰਨ੍ਹਣੀ ਸ਼ੁਰੂ ਕਰਨੀ ਹੁੰਦੀ ਆ, ਜੈਕਾਰੇ ਦੇ ਨਾਲ ਹੀ ਆਪਾਂ ਨੇ ਪੱਗ ਦੀ ਸਮਾਪਤੀ ਕਰਨੀ ਹੁੰਦੀ ਆ। ਜੇ ਆਪਾਂ ਟਾਈਮ ਰਹਿੰਦੇ ਤੋਂ ਬਾਅਦ ਵੀ ਆਪਾਂ ਸ਼ੀਸ਼ਾ ਵੇਖਦੇ ਆ ਜਾਂ ਆਪਾਂ ਸਲਾਈ ਦੀ ਵਰਤੋਂ ਕਰਦੇ ਆ ਜਾਂ ਪੱਗ ਨੂੰ ਟੱਚ ਕਰਦੇ ਆ, ਤਾਂ ਉਹ ਬੱਚਾ ਡਿਸਕੁਆਲੀਫਾਈ ਹੋ ਜਾਂਦਾ ਹੁੰਦਾ ਹੈ। ਉਹਦੀ ਕੋਈ ਪੋਜੀਸ਼ਨ ਨਹੀਂ ਆਉਂਦੀ, ਕੋਈ ਉਹਨੂੰ ਪ੍ਰਾਈਜ਼ ਨਹੀਂ ਮਿਲਦਾ ਹੈਗਾ। ਤੋ ਤਾਂ ਕਰਕੇ ਕਹਿੰਦੇ ਆ ਕਿ ਵਧੀਆ ਤਰੀਕੇ ਨਾਲ ਸਿੱਖ ਕੇ ਜਾਓ ਕਿ ਤੁਸੀਂ ਆਉਣ ਵਾਲੇ ਐਤਵਾਰ ਨੂੰ ਜਿਹੜਾ ਤੁਹਾਡੇ ਦੇ ਪਿੰਡਾਂ ਦੇ ਪ੍ਰਬੰਧਕਾਂ ਨੇ ਦਸਤਾਰ ਮੁਕਾਬਲਾ ਕਰਵਾਉਣਾ ਗਾ, ਉਹਦੇ ਵਿੱਚ ਪਾਰਟੀਸਪੇਟ ਕਰ ਸਕੋ, ਪੋਜੀਸ਼ਨ ਹਾਸਲ ਕਰ ਸਕੋ। ਉਹ ਤਾਂ ਹੀ ਹਾਸਲ ਕਰ ਸਕੋਗੇ ਜੇ ਤੁਸੀਂ ਛੇ ਦਿਨ ਜਿਹੜੀਆਂ ਕਲਾਸਾਂ ਤੁਹਾਡੀਆਂ ਬਾਕੀ ਨੇਗੀਆਂ, ਉਹ ਸਹੀ ਤਰੀਕੇ ਨਾਲ ਕਲਾਸਾਂ ਲਾਵੋਗੇ, ਸਿੱਖੋਗੇ ਕਿ ਸਿਰ ਕਿਵੇਂ ਕਵਰ ਕਰਨਾ ਪੱਗ ਦੇ ਨਾਲ, ਨਟ ਨੂੰ ਕਿੰਨਾ ਮੋੜਨਾ, ਕਿੰਨਾ ਪਿੰਚ ਕਰਨਾ। ਘਰੇ ਪ੍ਰੈਕਟਿਸ ਕਰਦੇ ਰਹੋਗੇ, ਫਿਰ ਤੁਹਾਨੂੰ ਅੱਗੇ ਵਾਲੇ ਤੁਹਾਡੇ ਦਸਤਾਰ ਮੁਕਾਬਲੇ ਦੀ ਤਿਆਰੀ ਹੋ ਸਕੂਗੀ। ਸਮਝ ਰਹੇ ਹੋ ਗੱਲ ਨੂੰ? ਕੰਪਲੀਟ ਕਰੋ ਦਸਤਾਰ ਵੀ ਜਿਹੜੀਆਂ ਰਹਿੰਦੀਆਂ ਨੇਗੀਆਂ।
ਸਿਰ ਕਵਰ ਕਰਨ ਤੱਕ ਤੇ ਤੁਹਾਨੂੰ ਲਾਸਟ ਤੇ ਉਹ ਸਿਰ ਕਵਰ ਕਰਨ ਦੱਸਣਗੇ ਵੀ ਸਿਰ ਕਿੱਦਾਂ ਕਵਰ ਕਰਨਾ
ਲਓ ਜੀ, ਇਹ ਵੀਰ ਜੀ ਸਿਖਲਾਈ ਦੇ ਰਹੇ ਨੇਗੇ, ਮਾਸਤੂਆਣਾ ਸਾਹਿਬ ਤੋਂ ਆਉਂਦੇ ਨੇ ਰੋਜ਼।
ਜਾਊਗਾ। ਠੀਕ ਹੈ ਜੀ। ਹੁਣ ਜੇ ਮੈਂ ਤੁਹਾਨੂੰ ਜਦੋਂ ਕੰਪੀਟੀਸ਼ਨ ਹੋਊਗਾ ਤੁਹਾਡਾ, ਜਿਹੜੇ ਮੇਰੇ ਨਾਲ ਦੋ ਜਾਣੇ ਦਫ਼ਤਰ ਵੱਲੋਂ ਮਾਸਤੂਆਣਾ ਸਾਹਿਬ ਵੱਲੋਂ ਦਸਤਾਰ ਕੋਚ ਪਹੁੰਚਣਗੇ, ਉਹ ਤੁਹਾਨੂੰ ਕੁਝ ਕੁ ਸਵਾਲ ਵੀ ਪੁੱਛਣਗੇ ਸਿੱਖ ਇਤਿਹਾਸ ਦੇ ਨਾਲ ਰਿਲੇਟਡ, ਨਾਲ ਤਾਂ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਹੋਊਗਾ, ਠੀਕ ਹੈ, ਤੇ ਨਾਲੇ ਉਹ ਚੀਜ਼ ਦੇ ਵੀ ਤੁਹਾਡੇ ਨੰਬਰ ਕਾਊਂਟ ਹੋਣਗੇ। ਅੱਗੇ ਜੇ ਤੁਸੀਂ ਦਸਤਾਰ ਮੁਕਾਬਲੇ ਕਿਸੇ ਵਧੀਆ ਪੱਧਰ 'ਤੇ ਲੜਦੇ ਹੋ, ਜ਼ਿਲ੍ਹਾ ਪੱਧਰ 'ਤੇ ਜਾਂ ਪੰਜਾਬ ਪੱਧਰ 'ਤੇ ਲੜਦੇ ਹੋਗੇ, ਉਹਦੇ ਵਿੱਚ ਤੁਹਾਨੂੰ ਸਵਾਲ ਪੁੱਛੇ ਜਾਂਦੇ ਨੇਗੇ ਜੋ ਸਿੱਖ ਇਤਿਹਾਸ ਨਾਲ ਰਿਲੇਟਡ ਹੁੰਦੇ ਨੇਗੇ। ਜਿਵੇਂ ਕਿ ਜਿਹੜੇ ਬੱਚੇ ਨੂੰ ਆਉਂਦਾ ਹੋਊਗਾ ਉਹ ਹੱਥ ਖੜ੍ਹਾ ਕਰਕੇ ਦੱਸ ਸਕਦਾ ਕਿ ਮਾਤਾ ਗੁਜਰ ਕੌਰ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੇ ਸਰਸਾ ਨਦੀ ਦੇ ਵਿਛੋੜਾ ਪੈਣ ਤੋਂ ਬਾਅਦ ਅਤੇ ਗੰਗੂ ਰਸੋਈਏ ਦੇ ਘਰੇ ਜਾਣ ਤੋਂ ਪਹਿਲਾਂ, ਬੱਚਿਆਂ ਵਾਸਤੇ ਸਵਾਲ ਹੈ, ਗੰਗੂ ਰਸੋਈਏ ਦੇ ਘਰੇ ਜਾਣ ਤੋਂ ਪਹਿਲਾਂ ਅਤੇ ਸਰਸਾ ਨਦੀ ਦੇ ਵਿਛੋੜਾ ਪੈਣ ਤੋਂ ਬਾਅਦ ਵਿਚਕਾਰ ਇੱਕ ਰਾਤ ਕੱਟੀ ਸੀਗੀ, ਉਹਨਾਂ ਨੇ ਰਾਤ ਕੱਟੀ ਸੀਗੀ, ਉਹ ਜਗ੍ਹਾ ਦਾ ਕੀ ਨਾਮ ਆ ਤੇ ਜਿੱਥੇ ਰਾਤ ਕੱਟੀ ਸੀ, ਜਿੰਨਾ ਕੋਲੇ ਰਾਤ ਕੱਟੀ ਸੀ, ਉਹ ਬੰਦੇ ਦਾ ਨਾਮ ਕੀ ਹੈ? ਤੇ ਪਤਾ ਜੀ ਕਿਸੇ ਨੂੰ? ਦੱਸ ਸਕਦੇ ਹੋ ਜਿਹਨੂੰ ਪਤਾ ਹੱਥ ਖੜਾ ਕਰਕੇ ਕਿ ਸਰਸਾ ਨਦੀ ਤੇ ਵਿਛੋੜਾ ਪੈਣ ਤੋਂ ਬਾਅਦ ਅਤੇ ਗੰਗੂ ਰਸੋਈਏ ਦੇ ਘਰੇ ਜਾਣ ਤੋਂ ਪਹਿਲਾਂ ਮਾਤਾ ਗੁਜਰ ਕੌਰ ਜੀ, ਜਗਤ ਮਾਤਾ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਬਤੀਤ ਕੀਤੀ ਹੈ ਜੀ ਗੰਗੂ ਰਸੋਈਏ ਦੇ ਘਰੇ ਜਾਣ ਤੋਂ ਪਹਿਲਾਂ। ਨਹੀਂ ਪਤਾ ਜੀ? ਚਲੋ ਦੱਸ ਤੁਹਾਨੂੰ ਜ਼ਰੂਰ ਦਿੰਦੇ ਹਾਂ, ਪਰ ਆਪਣੇ ਸਕੂਲਾਂ ਦੇ ਵਿੱਚ ਜਿਵੇਂ ਵੀਰ ਨੇ ਮੇਰੇ ਨਾਲ ਗੱਲ ਸ਼ੇਅਰ ਕੀਤੀ ਸੀ ਕਿ ਪਹਿਲਾਂ ਸਕੂਲਾਂ ਦੇ ਵਿੱਚ ਦੱਸਦੇ ਹੁੰਦੇ ਇਹ ਚੀਜ਼ਾਂ ਆਪਾਂ ਨੂੰ, ਸਰਕਾਰੀ ਸਕੂਲਾਂ ਦੇ ਵਿੱਚ ਜਾਂ ਪ੍ਰਾਈਵੇਟ ਦੇ ਵਿੱਚ ਵੀ ਦੱਸਦੇ ਹੁੰਦੇ ਆਪਾਂ ਨੂੰ ਇਹ ਚੀਜ਼ਾਂ, ਜਿੱਥੇ ਆਪਾਂ ਦੁਨਿਆਵੀ ਵਿੱਦਿਆ ਹਾਸਲ ਕਰਦੇ ਹੈਗੇ। ਦੁਨਿਆਵੀ ਵਿੱਦਿਆ ਕਿ ਜਿਹੜਾ ਆਪਾਂ ਨੂੰ ਹੋਮਵਰਕ ਦਿੰਦੇ ਆਪਾਂ ਘਰੇ ਜਾ ਕੇ ਕਰ ਲੈਂਦੇ ਹਾਂ, ਜਾਂ ਜਿਹੜਾ ਆਪਣਾ ਸਬਜੈਕਟ ਹੁੰਦਾ ਆਪਾਂ ਉਹਦੇ ਹਿਸਾਬ ਨਾਲ ਪੜ੍ਹੀ ਜਾਂਦੇ ਹਾਂ। ਇਹ ਹੁੰਦੀ ਹੈ ਦੁਨਿਆਵੀ ਵਿੱਦਿਆ। ਇੱਕ ਹੁੰਦੀ ਹੈ ਗੁਰਮਤਿ ਵਿੱਦਿਆ। ਉਹ ਗੁਰਮਤਿ ਵਿੱਦਿਆ ਆਪਾਂ ਨੂੰ ਕਿੱਥੋਂ ਮਿਲਦੀ ਆ? ਜਾਂ ਤਾਂ ਜਿਵੇਂ ਆਪਾਂ ਨੂੰ ਕਲਾਸ ਲਾ ਰਹੇ ਹਾਂ ਦਸਤਾਰਾਂ ਦੇ ਬਾਰੇ, ਜਾਂ ਗੁਰੂ ਘਰਾਂ ਦੇ ਵਿੱਚ ਸੰਥਿਆ ਹੁੰਦੀ ਆ, ਆਪਾਂ ਨੂੰ ਉੱਥੋਂ ਗੁਰਮਤਿ ਵਿੱਦਿਆ ਮਿਲਦੀ ਆ ਆਪਣੀ। ਜੇ ਹੁਣ ਆਪਾਂ ਨੂੰ ਸਵਾਲ ਕੀਤਾ, ਉਹ ਸਵਾਲ ਦਾ ਜਵਾਬ ਕੀ ਹੈ ਜੀ ਕਿ ਮਾਤਾ ਗੁਜਰ ਕੌਰ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੇ ਪਹਿਲੀ ਰਾਤ ਕੱਟੀ ਸੀ ਕੰਮੋ ਮਾਸਕੀ ਦੀ ਝੋਪੜੀ ਦੇ ਵਿੱਚ ਜੀ, ਜਿਹਨੂੰ ਆਪਾਂ ਝੁੱਗੀ ਕਹਿ ਦਿੰਦੇ ਆ, ਕੰਮੋ ਮਾਸਕੀ। ਗੰਗੂ ਰਸੋਈਏ ਦੇ ਘਰੇ ਜਾਣ ਤੋਂ ਪਹਿਲਾਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਉੱਥੇ ਰਾਤ ਕੱਟੀ ਸੀ। ਹੁਣ ਤੁਹਾਡੀ ਇੱਕ ਜਾਣਕਾਰੀ ਥੋੜ੍ਹੀ ਜਿਹੀ ਹੋਰ ਆਪਾਂ ਉਹ ਕਰ ਦਈਏ ਤੇ ਤੁਹਾਨੂੰ ਮਿਰਜ਼ੇ ਦਾ ਪਤਾ ਹੋਣਾ ਸਾਰਿਆਂ ਨੂੰ ਹੋਣਾ ਜੀ, ਪਤਾ ਸਾਰਿਆਂ ਨੂੰ? ਕਿਹਨੂੰ ਕਿਹਨੂੰ ਪਤਾ? ਹੱਥ ਖੜਾ ਕਰਿਓ।
ਪਤਾ ਮਿਰਜ਼ੇ ਬਾਰੇ, ਹਨਾ? ਕੌਣ ਸੀ ਜੀ? ਕਿੱਥੇ ਮਾਰਿਆ ਸੀਗਾ? ਜੰਡ ਥੱਲੇ। ਪਤਾ ਨਾ ਸਾਰਿਆਂ ਨੂੰ? ਜਵਾਬ ਦਿਓ ਉੱਚੀ ਦੇਣੇ, ਕਿੱਥੇ ਮਾਰਿਆ ਸੀਗਾ? ਜੰਡ ਥੱਲੇ ਮਾਰਿਆ। ਇਹ ਤਕਰੀਬਨ ਸਾਰਿਆਂ ਨੂੰ ਪਤਾ। ਕਿੱਥੋਂ ਪਤਾ ਲੱਗਿਆ ਜੀ ਇਹਦਾ? ਟੀਵੀ ਤੋਂ, ਕਿਤਾਬਾਂ ਚੋਂ, ਹਨਾ? ਕਿਉਂਕਿ ਗੁਰਮਤਿ ਦਾ ਆਪਣਾ ਲਿਟਰੇਚਰ ਹੀ ਖਤਮ ਕਰਤਾ ਉਹਨਾਂ ਨੇ। ਗੁਰਮੁਖੀ ਆਪਣੀ ਵਿੱਦਿਆ ਚੋਂ ਹੀ ਅਲੱਗ ਕਰਤੀ ਉਹਨਾਂ ਨੇ, ਸਕੂਲਾਂ ਵਾਲਿਆਂ ਨੇ। ਹੁਣ ਤੁਹਾਨੂੰ ਮਿਰਜ਼ੇ ਬਾਰੇ ਸਾਰਿਆਂ ਨੂੰ ਪਤਾ ਕਿ ਮਿਰਜ਼ੇ ਨੂੰ ਜੰਡ ਥੱਲੇ ਵੱਢ ਕੇ ਮਾਰਿਆ ਸੀਗਾ। ਪਰ ਇੱਕ ਆਪਣੇ ਸਿੱਖ ਇਤਿਹਾਸ ਦੇ ਵਿੱਚ ਵੀ ਜੰਡ ਹੋਇਆ, ਪਤਾ ਜੀ ਕਿਸੇ ਨੂੰ? ਹੱਥ ਖੜਾ ਕਰੋ ਜਿਹਨੂੰ ਪਤਾ ਜੀ ਕਿ ਆਪਣੇ ਸਿੱਖ ਇਤਿਹਾਸ ਦੇ ਵਿੱਚ ਵੀ ਇੱਕ ਜੰਡ ਆ। ਮਿਰਜ਼ੇ ਵਾਲੇ ਜੰਡ ਬਾਰੇ ਸਾਰਿਆਂ ਨੂੰ ਪਤਾ ਜੀ, ਕਿਤਾਬਾਂ ਦੇ ਵਿੱਚ ਵੀ ਪੜ੍ਹਿਆ, ਪਰ ਇਹ ਵੀ ਕਿਤਾਬਾਂ ਦੇ ਵਿੱਚ ਲਿਖਿਆ ਹੋਇਆ ਕਿ ਸਿੱਖ ਇਤਿਹਾਸ ਦੇ ਵਿੱਚ ਵੀ ਇੱਕ ਜੰਡ ਹੈ। ਉਹ ਜੰਡ ਬਾਰੇ ਕਿਹਨੂੰ ਪਤਾ ਜੀ? ਪਤਾ ਜੀ ਕਿਸੇ ਨੂੰ? ਚਲੋ ਆਪਾਂ ਇਹ ਵੀ ਦੱਸ ਦਿੰਦੇ ਹਾਂ ਜੀ ਤੁਹਾਨੂੰ ਨਾਲ। ਪਰ ਇਹ ਚੀਜ਼ਾਂ ਤੁਹਾਨੂੰ ਇੱਥੇ ਗੁਰੂ ਘਰਾਂ ਦੇ ਵਿੱਚ ਆ ਕੇ ਸੰਥਿਆ ਲਓਗੇ, ਕਿਤਾਬਾਂ ਪੜ੍ਹੋਗੇ, ਨੌਲੇਜ ਵਾਲੀ ਚੀਜ਼ ਤੇ ਧਿਆਨ ਦੇਵੋਗੇ, ਘਰੇ ਜਾ ਕੇ ਇਹ ਚੀਜ਼ਾਂ ਤੇ ਗੌਰ ਕਰੋਗੇ, ਪੜ੍ਹੋਗੇ, ਤੁਹਾਨੂੰ ਫੇਰ ਪਤਾ ਲੱਗੂਗਾ। ਸਿੱਖ ਇਤਿਹਾਸ ਬਾਰੇ ਕਿਤਾਬਾਂ ਪੜ੍ਹੋਗੇ ਜਦੋਂ, ਠੀਕ ਹੈ? ਗੇਮਾਂ ਕਿਹਨੂੰ ਧਿਆਨ ਹਟਾਓਗੇ ਆਪਦਾ, ਫੋਨਾਂ ਕਿਹਨੂੰ ਧਿਆਨ ਹਟਾਓਗੇ, ਮੋਬਾਈਲਾਂ ਕਿਹਨੂੰ, ਗੁਰਸਿੱਖੀ ਜਾਂ ਲਿਟਰੇਚਰ ਪੜ੍ਹੋਗੇ, ਕਿਤਾਬਾਂ ਪੜ੍ਹੋਗੇ, ਫਿਰ ਤੁਹਾਨੂੰ ਪਤਾ ਲੱਗਣਾ। ਉਹ ਜੰਡ ਹੈ ਜੀ ਇਸ ਟਾਈਮ ਪਾਕਿਸਤਾਨ ਦੇ ਵਿੱਚ ਗੁਰਦੁਆਰਾ ਨਨਕਾਣਾ ਸਾਹਿਬ, ਜਿੱਥੇ ਨਨਕਾਣਾ ਸਾਹਿਬ ਤੇ ਮਹੰਤਾਂ ਦਾ ਕਬਜ਼ਾ ਹੋਇਆ ਸੀ। ਉਹ ਕਬਜ਼ੇ ਨੂੰ ਹਟਾਉਣ ਦੇ ਲਈ ਆਪਣੇ ਸਿੰਘਾਂ ਨੇ ਸ਼ਹੀਦੀ ਦਿੱਤੀ ਸੀ, ਜਿਹਦੇ ਵਿੱਚ ਸੀਗਾ ਲਕਸ਼ਮਣ ਦਾਸ ਧਾਰੂ। ਲਕਸ਼ਮਣ ਦਾਸ ਧਾਰੂ ਨੂੰ ਉਹਨਾਂ ਨੂੰ ਉਹ ਜੰਡ ਦੇ ਨਾਲ ਬੰਨ੍ਹ ਕੇ ਸਾੜ ਦਿੱਤਾ ਗਿਆ ਸੀਗਾ। ਉਹ ਜੰਡ ਅੱਜ ਵੀ ਮੌਜੂਦ ਹੈ ਗੁਰਦੁਆਰਾ ਨਨਕਾਣਾ ਸਾਹਿਬ ਪਾਕਿਸਤਾਨ ਦੇ ਵਿੱਚ। ਆਪਾਂ ਨੂੰ ਦੱਸੀ ਨਹੀਂ ਗਿਆ ਜੀ ਇਹਦੇ ਬਾਰੇ ਕਿਸੇ ਨੂੰ, ਆਪਾਂ ਨੂੰ ਪਤਾ ਹੀ ਨਹੀਂ ਕਿ ਲਕਸ਼ਮਣ ਦਾਸ ਕੌਣ ਸੀਗਾ, ਕਰਤਾਰ ਸਿੰਘ ਝੱਬਰ ਕੌਣ ਸੀਗਾ। ਪਤਾ ਹੀ ਕਿਹਨੂੰ ਕਰਤਾਰ ਸਿੰਘ ਝੱਬਰ ਬਾਰੇ? ਨਹੀਂ ਪਤਾ ਜੀ। ਪਰ ਦਿਲਜੀਤ ਦੋਸਾਂਝ, ਗੁਲਾਬ ਸਿੱਧੂ, ਆਪਾਂ ਇਹ ਨਹੀਂ ਕਹਿੰਦੇ ਕਿ ਤੁਸੀਂ ਜਨਰਲ ਨੌਲੇਜ ਨਾ ਰੱਖੋ, ਜਨਰਲ ਨੌਲੇਜ ਰੱਖੋ। ਸਕੂਲਾਂ ਦੇ ਵਿੱਚ ਜੋ ਪੜ੍ਹਾਇਆ ਜਾਂਦਾ ਉਹ ਵੀ ਜ਼ਰੂਰੀ ਆ। ਇਹਦੇ ਨਾਲ ਆਪਾਂ ਆਪਣੀ ਪੋਜੀਸ਼ਨ ਹਾਸਲ ਕਰਦੇ ਹਾਂ, ਨੌਕਰੀ ਲੱਗਣਾ ਹੈਗਾ ਆਪਾਂ ਨੇ। ਪਰ ਕਿਤੇ ਨਾ ਕਿਤੇ ਆਪਾਂ ਇਹਨਾਂ ਚੀਜ਼ਾਂ 'ਤੇ ਲੱਗ ਕੇ ਆਪਾਂ ਆਪਣੇ ਇਤਿਹਾਸ ਨਾਲੋਂ ਵੱਖਰੇ ਹੁੰਦੇ ਜਾ ਰਹੇ ਹਾਂ। ਕਰਤਾਰ ਸਿੰਘ ਝੱਬਰ ਕੌਣ ਸੀਗਾ? ਜਿਨ੍ਹਾਂ ਨੇ ਸ਼ਹੀਦੀ ਦਿੱਤੀ ਸੀ ਗੁਰਦੁਆਰਾ ਸਾਹਿਬ ਨ- ਗੁਰਦੁਆਰਾ ਨਨਕਾਣਾ ਸਾਹਿਬ ਜੋ ਪਾਕਿਸਤਾਨ ਦੇ ਵਿੱਚ ਆ, ਉਹਨਾਂ ਨੂੰ ਮਹੰਤਾਂ ਦੇ ਕੋਲੋਂ ਆਜ਼ਾਦ ਕਰਵਾਉਣ ਦੇ ਲਈ। ਪਰ ਆਪਾਂ ਨੂੰ ਇਹ ਚੀਜ਼ ਨਾ ਆਪਣੇ ਘਰੇ ਦੱਸੀ ਜਾ ਰਹੀ ਹੈ ਜੀ ਤੇ ਨਾ ਆਪਾਂ ਨੂੰ ਸਕੂਲਾਂ ਦੇ ਵਿੱਚ ਦੱਸੀ ਜਾ ਰਹੀ ਹੈ। ਸੋ ਜਿੱਥੇ ਕਿਤੇ ਵੀ ਕੋਈ ਕੈਂਪ ਲੱਗਦਾ ਪੱਗਾਂ ਦਾ, ਉੱਥੇ ਪਹੁੰਚਿਆ ਕਰੋ। ਘਰੇ ਲਿਟਰੇਚਰ ਨੇਗੇ ਤੁਹਾਡੇ, ਜੋ ਕਿਤੋਂ ਨੇੜੇ ਦੀ ਲਾਇਬ੍ਰੇਰੀ ਦੇ ਵਿੱਚੋਂ ਮਿਲ ਜਾਂਦੇ ਨੇ, ਮਾਸਤੂਆਣਾ ਸਾਹਿਬ ਕੋਲ ਮਿਲ ਜਾਂਦੇ ਨੇਗੇ। ਸਿੱਖ ਇਤਿਹਾਸ ਦੇ ਬਾਰੇ ਨੌਲੇਜ ਇਕੱਠੀ ਕਰਨੀ ਹੈਗੀ ਆਪਾਂ ਨੂੰ। ਆਹ ਚੀਜ਼ਾਂ ਤਾਂ ਪੁੱਤ ਆਪਾਂ ਨੂੰ ਮੌਕੇ ਦੇ ਹਿਸਾਬ ਨਾਲ ਮਿਲੀ ਜਾਇਆ ਕਰਨਗੀਆਂ ਕਿ ਅੱਜ ਆਹ ਸਿੰਗਰ ਆ ਗਿਆ ਜਾਂ ਐਕਟਰ ਆ ਗਿਆ ਜੀ, ਅੱਜ ਆਹ ਫਿਲਮ ਲੱਗ ਗਈ ਜੀ, ਇਹ ਤਾਂ ਆਪਾਂ ਨੂੰ ਨਾਲ ਦੇ ਵੀ ਦੱਸ ਦਿੰਦੇ ਨੇਗੇ। ਪਰ ਕਿਤੇ ਨਾ ਕਿਤੇ ਆਪਾਂ ਇਹਨਾਂ ਚੀਜ਼ਾਂ ਦੇ ਮਾਰੇ ਆਪਣੇ ਇਤਿਹਾਸ ਤੋਂ ਵਾਂਝੇ ਹੋ ਰਹੇ ਹੈਗੇ।
ਸੋ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ ਕਿ ਤੁਹਾਨੂੰ ਜਿਹੜੀ ਚੀਜ਼ ਬਾਰੇ ਦਾ ਸਵਾਲ ਕੀਤਾ ਜਾਊਗਾ, ਜਿਵੇਂ ਕਿ ਜਿਹਦੇ ਵਿੱਚ ਪੰਜਾਂ ਪਿਆਰਿਆਂ ਦੇ ਨਾਮ ਹੋਊਗੇ, ਹੁਣ ਆਪਣੇ ਅੱਧੇ ਬੱਚਿਆਂ ਨੂੰ ਪੰਜਾਂ ਪਿਆਰਿਆਂ ਦੇ ਨਾਮ ਨਹੀਂ ਪਤੇ ਹੋਣਗੇ, ਦਸੇ ਗੁਰੂ ਸਾਹਿਬਾਨਾਂ ਦੇ ਨਾਮ ਹੋ ਗਏ, ਬਾਬਾ ਬੰਦਾ ਸਿੰਘ ਬਹਾਦਰ ਦੇ ਸੁਪੁੱਤਰ ਕੌਣ ਸੀ ਉਹ ਹੋ ਗਏ, ਠੀਕ ਹੈ। ਇਹਨਾਂ ਚੀਜ਼ਾਂ ਦੇ ਸਵਾਲ ਤੁਹਾਨੂੰ ਦਸਤਾਰ ਜੋ ਆਪਣਾ ਕੰਪੀਟੀਸ਼ਨ ਹੋਣਾ, ਤੁਹਾਡਾ ਮੁਕਾਬਲਾ ਹੋਣਾ, ਉਹਦੇ ਵਿੱਚ ਇਹ ਚੀਜ਼ ਤੁਹਾਨੂੰ ਪੁੱਛੀ ਜਾਊਗੀ। ਇਹ ਚੀਜ਼ ਦੀ ਵੀ ਨਾਲ ਹੁੰਦੇ ਥੋੜ੍ਹੀ ਬਹੁਤੀ ਤਿਆਰੀ ਕਰਕੇ ਰੱਖੋ, ਠੀਕ ਹੈ ਜੀ। ਤੇ ਘਰੇ ਕਿਹਨੇ ਕਿਹਨੇ ਪ੍ਰੈਕਟਿਸ ਕਰੀ ਸੀਗੀ ਆਪਣੀ ਪੱਗ ਦੀ ਕੱਲ੍ਹ? ਵਧੀਆ ਗੱਲ। ਕਿੰਨੀ ਕਿੰਨੀ ਵਾਰ ਕਰੀ ਜੀ? ਦੋ ਵਾਰੀ। ਦੋ ਵਾਰੀ ਬਹੁਤ ਘੱਟ ਹੈ, ਘੱਟ ਤੋਂ ਘੱਟ ਚਾਰ ਤੋਂ ਪੰਜ ਵਾਰ ਪ੍ਰੈਕਟਿਸ ਕਰੋ। ਜਿੰਨੀ ਕੁ ਚੀਜ਼ ਉਰੇ ਸਿੱਖ ਕੇ ਜਾਂਦੇ ਹੋ, ਉਹ ਚੀਜ਼ ਦੀ ਘਰੇ ਪ੍ਰੈਕਟਿਸ ਕਰੋ। ਜਿਹੜੀ ਚੀਜ਼ ਦਾ ਤੁਹਾਨੂੰ ਕਦੇ ਪ੍ਰੋਬਲਮ ਆਉਂਦੀ ਆ, ਉਰੇ ਆ ਕੇ ਡਿਸਕਸ ਕਰੋ ਕਿ ਵੀਰੇ ਮੈਂ ਕੱਲ੍ਹ ਆਹ ਪੱਗ ਇੱਦਾਂ ਬੰਨ੍ਹ ਕੇ ਵੇਖੀ ਸੀ, ਪਰ ਮੇਰੇ ਤੋਂ ਆਹ ਪ੍ਰੋਬਲਮ ਇੱਦਾਂ ਸੋਲਵ ਨਹੀਂ। ਹੁਣ ਕੁਝ ਬੱਚੇ ਨੇਗੇ ਜਿਹੜੇ ਕੱਲ੍ਹ ਵੀ ਆਏ ਸੀ, ਅੱਜ ਵੀ ਆਏ ਨੇ, ਪਰ ਹਜੇ ਵੀ ਉਹ ਕਹਿੰਦੇ ਨੇ ਜੀ ਪੂਣੀ ਕਰਨੀ ਨਹੀਂ ਆਈ। ਆਪਾਂ ਜੇ ਮੰਨ ਲਓ ਅੱਜ ਤੁਹਾਨੂੰ ਪੂਣੀ ਕਰਨੀ ਦੱਸਦੇ ਹਾਂ ਜੀ, ਇਕੱਤੀ ਤਰੀਕ ਨੂੰ ਕੈਂਪ ਦੀ ਸਮਾਪਤੀ ਹੈ। ਜੇ ਆਪਾਂ ਨੇ ਚਾਰ ਦਿਨ ਜਾਂ ਪੰਜ ਦਿਨ ਕਦੇ ਪੂਣੀ ਕਰਨੀ ਲੰਘਾਤੇ, ਫਿਰ ਪੱਗ ਕਦੋਂ ਸਿੱਖਾਂਗੇ ਆਪਾਂ? ਠੀਕ ਆ ਨਾ? ਆਪਾਂ ਸਟੈਪ ਬਾਏ ਸਟੈਪ ਚੱਲਣਾ। ਪਹਿਲਾਂ ਪੂਣੀ ਕਰੀ ਹੈ, ਫਿਰ ਤਿੰਨ ਲੜ ਲਾਏ ਨੇ, ਅੱਜ ਚੌਥੇ ਦੇ ਪੰਜਵਾਂ ਲੜ ਲਾਇਆ, ਕਲਗੀ ਲੜ ਦੱਸਿਆ ਹੈਗਾ, ਸਿਰ ਢੱਕਣ ਤੱਕ, ਫਿਰ ਪੱਗ ਦੀ ਸ਼ੇਪ ਤੱਕ, ਪੱਗਾਂ ਦੀ ਸਫਾਈ ਕਿਵੇਂ ਕਰਨੀ ਹੈ, ਇਹ ਸਟੈਪ ਬਾਏ ਸਟੈਪ ਚੱਲਣਾ ਆਪਣਾ। ਇਹ ਨਹੀਂ ਹੈ ਕਿ ਆਪਾਂ ਨੇ ਅੱਜ ਪੂਣੀ ਕਰਨੀ ਦੱਸੀ ਆ ਕਿ ਆਪਾਂ ਲਾਸਟ ਵਾਲੇ ਤੱਕ ਪੂਣੀ ਕਰਨੀ ਦੱਸੀ ਚੱਲਾਂਗੇ। ਮੁਕਾਬਲਾ ਲੜੋਗੇ ਨਾ ਸਾਰੇ ਜਣੇ, ਠੀਕ ਹੈ? ਤੇ ਉਹਦੇ ਲਈ ਫਿਰ ਤਿਆਰੀ ਵੀ ਜ਼ਰੂਰੀ ਹੈ। ਤਿਆਰੀ ਇਸ ਹਿਸਾਬ ਨਾਲ ਕਰੋ ਕਿ ਤੁਹਾਡੀ ਸਾਰਿਆਂ ਦੀ ਪੋਜੀਸ਼ਨ ਆ ਸਕੇ। ਇੱਕ ਗੱਲ ਤੁਹਾਨੂੰ ਪਹਿਲਾਂ ਹੀ ਸਾਂਝੀ ਕਰ ਦਈਏ ਕਿ ਬਹੁਤ ਮੁਕਾਬਲਿਆਂ ਦੇ ਉੱਪਰ ਅਸੀਂ ਜੱਜਮੈਂਟ 'ਤੇ ਜਾਂਦੇ ਰਹਿੰਦੇ ਹਾਂ। ਬੱਚਿਆਂ ਦੀਆਂ ਪੋਜੀਸ਼ਨਾਂ ਆ ਜਾਂਦੀਆਂ ਨੇ, ਫਸਟ ਆ ਜਾਂਦਾ, ਸੈਕਿੰਡ ਆ ਜਾਂਦਾ, ਥਰਡ ਵੀ ਆ ਜਾਂਦਾ, ਹੈ ਨਾ? ਇਨਾਮ ਮਿਲ ਜਾਂਦੇ ਨੇ, ਨਕਦ ਰਾਸ਼ੀ ਮਿਲ ਜਾਂਦੀ ਹੈ, ਕਈ ਨੂੰ ਟਰੋਫੀਆਂ ਮਿਲ ਜਾਂਦੀਆਂ ਨੇ। ਥੋੜ੍ਹੇ ਬੱਚਿਆਂ ਦੇ ਮਨ ਦੇ ਵਿੱਚ ਇਹ ਗੱਲ ਵੀ ਆ ਜਾਂਦੀ ਹੈ ਕਿ ਯਾਰ ਮੈਂ ਵੀ ਪੱਗ ਸੋਹਣੀ ਬੰਨ੍ਹੀ ਸੀ, ਮੇਰੀ ਕੋਈ ਪੋਜੀਸ਼ਨ ਨਹੀਂ ਆਈ ਹੈਗੀ, ਯਾਰ ਉਹਨੂੰ ਆਹ ਚੀਜ਼ ਮਿਲ ਗਈ, ਮੈਨੂੰ ਨਹੀਂ ਮਿਲੀ, ਹੈ ਨਾ? ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ ਕਿ ਹਾਰਦਾ ਉਹ ਨਹੀਂ ਹੁੰਦਾ ਜਿਹੜਾ ਪਿੱਛੇ ਰਹਿ ਜੇ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਹਾਰਦਾ ਉਹ ਬੱਚਾ ਨਹੀਂ ਹੁੰਦਾ ਜਿਹੜਾ ਪਿੱਛੇ ਰਹਿ ਜੇ ਰੇਸ ਤੋਂ। ਹਾਰਦਾ ਹਮੇਸ਼ਾ ਉਹ ਹੁੰਦਾ ਜਿਹੜਾ ਭਾਗ ਨਾ ਲੈ ਸਕੇ, ਜਿਹੜਾ ਪਾਰਟੀਸਪੇਟ ਨਾ ਕਰ ਸਕੇ। ਬਹੁਤ ਬੱਚੇ ਤੁਹਾਡੇ ਪਿੰਡ ਦੇ ਵਿੱਚ ਇੱਦਾਂ ਦੇ ਵੀ ਹੋਣਗੇ ਜਿਹੜੇ ਇਸ ਟਾਈਮ ਗਲੀਆਂ 'ਚ ਖੇਡਦੇ ਫਿਰਦੇ ਹੋਣਗੇ, ਹੋਣਗੇ ਨਾ? ਅੱਜ ਤੁਸੀਂ ਚੰਗੇ ਹੋ, ਮਹਾਰਾਜ ਨੇ ਤੁਹਾਨੂੰ ਸਿਰ 'ਤੇ ਮਿਹਰ ਭਰਿਆ ਹੱਥ ਰੱਖਿਆ, ਉਹਦਾ ਤਾਜ ਤੁਹਾਨੂੰ ਆਪਣੇ ਸਿਰਾਂ ਦੇ ਉੱਪਰ ਸਜਾਉਣ ਦਾ ਮੌਕਾ ਦਿੱਤਾ ਹੈਗਾ। ਹਾਰਦਾ ਉਹ ਨਹੀਂ ਹੈਗਾ ਜਿਹੜਾ ਪਿੱਛੇ ਰਹਿ ਜਾਊਗਾ, ਹਾਰਦਾ ਉਹ ਹੁੰਦਾ ਜਿਹੜਾ ਪਾਰਟੀਸਪੇਟ ਨਾ ਕਰ ਸਕੇ, ਜਿਹੜੇ ਪਿੱਛੇ ਫਿਰਦੇ ਹੋਣਗੇ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋਵੋਗੇ ਜਿਹੜੇ ਕਲਾਸਾਂ ਲਾ ਰਹੇ ਹੋਗੇ, ਜਿਹੜੇ ਕੰਪੀਟੀਸ਼ਨ ਦੇ ਵਿੱਚ ਵੀ ਭਾਗ ਲਓਗੇ, ਠੀਕ ਹੈ? ਤੇ ਤੁਸੀਂ ਸਾਰੇ ਜੇਤੂ ਹੋਵੋਗੇ। ਪਰ ਫਿਰ ਵੀ ਪੱਗਾਂ ਦੇ ਵਿੱਚ ਕੋਈ ਟੈਕਨੀਕਲ ਪੁਆਇੰਟ ਹੁੰਦੇ ਨੇ, ਜਿੰਨਾ ਪੁਆਇੰਟਾਂ ਦੇ ਆਧਾਰ 'ਤੇ ਤੁਹਾਡੀ ਪੋਜੀਸ਼ਨਾਂ ਬਣਦੀਆਂ ਨੇਗੀਆਂ। ਉਹ ਟੈਕਨੀਕਲ ਪੁਆਇੰਟ ਕੀ ਹੁੰਦੇ ਨੇ, ਉਹ ਤੁਹਾਨੂੰ ਇਸ ਕਲਾਸ ਦੇ ਵਿੱਚ ਦੱਸੇ ਜਾਂਦੇ ਨੇ ਕਿ ਆਹ ਪੱਗ ਨੂੰ ਇੱਦਾਂ ਮੋੜਨਾ, ਇੱਦਾਂ ਖੋਲ੍ਹਣਾ, ਇੱਦਾਂ ਪੂਰੀ ਕਰਨੀ ਆ, ਇੱਦਾਂ ਸਿਰ ਕਵਰ ਕਰਨਾ। ਉਹ ਟੈਕਨੀਕਲ ਪੁਆਇੰਟਾਂ ਦੇ ਆਧਾਰ 'ਤੇ ਤੁਹਾਡੀ ਪੋਜੀਸ਼ਨ ਬਣਦੀ ਹੈ।
ਸਮਝ ਲੱਗੀ ਜੀ ਗੱਲ ਦੀ ਸਾਰਿਆਂ ਨੂੰ? ਠੀਕ ਹੈ। ਇੱਕ ਦੂਜੀ ਗੱਲ, ਜਦੋਂ ਮੇਰੇ ਕੋਲ ਤੁਸੀਂ ਪੁੱਛਦੇ ਹੋ, ਸ਼ੀਸ਼ਾ ਨਾਲ ਲੈ ਕੇ ਆਇਆ ਕਰੋ। ਖਾਲੀ ਹੱਥ ਸ਼ੀਸ਼ਾ ਨਾਲ ਲੈ ਕੇ ਪੁੱਛਿਆ ਕਰੋ, ਵੀਰੇ ਆਹ ਚੀਜ਼ ਸਾਨੂੰ ਪਤਾ ਨਹੀਂ ਲੱਗੀ ਹੈਗੀ।